ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਸੋਈ ਦਿਵਸ ਸੁਹਾਵੜਾ, ਜਿਤ ਪ੍ਰਭ ਆਵੇ ਚਿਤ। ਜਿਤ ਦਿਨ ਵਿਸਰੇ ਪਾਰ ਬ੍ਰਹਮਾ, ਫਿਟ ਭਲੇਰੀ ਰੁੱਤ। ਵੈਸਾਖ ਧੀਰਨ ਕਿਉ ਵਾਢੀਆ, ਜਿਨਾ ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵਿਸਾਰ ਕੇ, ਲਗੇ ਮਾਇਆ ਧੋਹ। ਪੁੱਤਰ ਕਲੱਤਰ ਨ ਸੰਗ ਧਨਾ, ਹਰਿ ਅਵਨਾਸੀ ਓਹ। ਪਲਚ ਪਲਚ ਸਗਲੀ ਮੋਈ, ਝੂਠੇ ਧੰਦੇ ਮੋਹ। ਇਕਸ ਹਰ ਕੇ ਨਾਮ ਬਿਨ, ਅੱਗੇ ਲਈਏ ਕੋਹੇ। ਦਇਉ ਵਿਸਾਰ ਵਿਕੁਚਨ, ਪ੍ਰਭ ਬਿਨ ਅਵਰ ਨ ਕੋਇ। ਪ੍ਰੀਤਮ ਚਰਣੀ ਜੋ ਲੱਗੈ, ਤਿਨ ਕੀ ਨਿਰਮਲ ਸੋਏ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਇ। ਵੈਸਾਖ ਸੁਹਾਵਾ ਤਾਂ ਲੱਗੇ, ਜਾਂ ਸੰਤ ਭੇਟੇ ਹਰ ਸੋਇ। ਵੈਸਾਖ ਸੁਹਾਵਾ ਤਾਂ ਲੱਗੇ, ਜਾਂ ਸੰਤ ਭੇਟੇ ਹਰ ਸੋਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਵਿਸਾਖ ਦਾ ਮਹੀਨਾ, ਵਿਸਾਖੀ ਦਾ ਪਵਿੱਤਰ ਦਿਹਾੜਾ ਔਰ ਵਿਸਾਖੀ ਕਿਸ ਕਾਰਨ ਕਰਕੇ ਮਨਾਈ ਜਾਂਦੀ ਹੈ ਔਰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਸਾਨੂੰ ਹੁਕਮ ਕੀ ਬਖਸ਼ਿਸ਼ ਕਰਦੇ ਨੇ ਬਾਰਾਂ ਮਾਹਾਂ ਦੇ ਵਿੱਚੋਂ, ਆਪ ਜੀ ਦੇ ਨਾਲ ਸਾਂਝ ਪਾਈਏ, ਸਤਿਗੁਰੂ ਕਿਰਪਾ ਕਰਨ। ਪਹਿਲਾਂ ਤਾਂ ਜਦੋਂ ਵਿਸਾਖ ਮਹੀਨਾ ਚੜ੍ਹਦਾ ਪਿਆਰਿਓ, ਸਾਖਾਂ ਵੇਸ ਕਰੇ, ਭਾਵ ਕਿ ਰੁੱਖਾਂ ਦੇ ਉੱਤੇ ਹਰਿਆਲੀ ਆਉਣੀ ਸ਼ੁਰੂ ਹੁੰਦੀ ਹੈ। ਪਹਿਲੇ ਪੱਤੇ ਝੜਦੇ ਨੇ, ਨਵੀਆਂ ਕਰੂੰਬਲਾਂ ਨਿਕਲਦੀਆਂ, ਨਵੇਂ ਪੱਤੇ ਨਿਕਲਦੇ ਨੇ, ਚਾਰੇ ਬੰਨੇ ਹਰਿਆਵਲ ਨਜ਼ਰ ਆਉਂਦੀ ਹੈ ਤੇ ਦੂਸਰੇ ਬੰਨੇ ਜੋ ਸਾਡੀ ਫਸਲ ਪੱਕ ਕੇ ਤਿਆਰ ਹੋਈ ਹੁੰਦੀ ਆ ਕਣਕ ਦੀ, ਉਸ ਨੂੰ ਵੇਖ ਕੇ ਮਨ ਨੂੰ ਖੁਸ਼ੀ ਚੜ੍ਹਦੀ ਹੈ।
ਔਰ ਪਹਿਲੇ ਸਮਿਆਂ ਦੇ ਵਿੱਚ ਤਾਂ ਪਿਆਰਿਓ ਲੋਕਾਂ ਦੇ ਕੋਲ ਖੁੱਲ੍ਹਾ ਸਮਾਂ ਹੁੰਦਾ ਸੀ, ਢੋਲ ਵਾਲੇ ਡੱਗੇ ਵਾਲੇ ਸੱਦਣੇ, ਮੁੰਡਿਆਂ ਨੇ ਨੌਜਵਾਨਾਂ ਨੇ ਕਣਕਾਂ ਨੂੰ ਵੇਖ ਕੇ ਖੁਸ਼ ਹੋਣਾ, ਬੋਲੀਆਂ ਪਾਉਣੀਆਂ। ਸਮੇਂ-ਸਮੇਂ ਦੇ ਨਾਲ ਚਾਲ ਬਦਲਦੀ ਗਈ। ਇਹ ਕੰਮ ਜਿਹੜੇ ਆ ਮੋਬਾਈਲਾਂ ਨੇ ਲੈ ਲਏ, ਢੋਲ ਦੇ ਡੱਗੇ ਵੀ ਤਕਰੀਬਨ ਤਕਰੀਬਨ ਅਲੋਪ ਹੋ ਗਏ, ਕਿਤੇ ਕਿਤੇ ਆਉਂਦੇ। ਸੋ ਕਹਿਣ ਦਾ ਭਾਵ ਕਿ ਜਿਹੜਾ ਵਿਸਾਖੀ ਦਾ ਪਵਿੱਤਰ ਦਿਹਾੜਾ ਹੈ, ਪਹਿਲਾ ਨੰਬਰ ਤੇ ਸਾਨੂੰ ਫਸਲ ਨੂੰ ਵੇਖ ਕੇ ਚਾਅ ਚੜ੍ਹਦਾ ਹੈ, ਅਸੀਂ ਖੁਸ਼ੀ ਕਰਦੇ ਹਾਂ। ਦੂਸਰਾ ਪਿਆਰਿਓ ਸੰਗਰਾਂਦ ਦਾ ਦਿਹਾੜਾ, ਵਿਸਾਖੀ ਦਾ ਦਿਹਾੜਾ ਔਰ ਵਿਸਾਖ ਮਹੀਨੇ ਦੀ ਪ੍ਰਾਰੰਭਤਾ ਹੁੰਦੀ ਹੈ, ਤਾਂ ਵੀ ਅਸੀਂ ਪਰਮੇਸ਼ਰ ਦਾ ਸ਼ੁਕਰ ਕਰਦੇ ਹਾਂ। ਤੇ ਤੀਸਰਾ ਪਿਆਰਿਓ, ਇਸ ਦਿਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਖਾਲਸਾ ਪੰਥ ਨੂੰ ਸਾਜਨਾ ਕੀਤੀ ਔਰ ਡਿਗਰੀ ਦਿੱਤੀ ਸਿੰਘ ਨਾਮ ਦੀ। ਔਰ ਉਸ ਦੀ ਬਾਬਤ ਕੱਲ੍ਹ ਆਪਾਂ ਵਿਚਾਰਾਂ ਕੀਤੀਆਂ ਸਨ। ਆਪਾਂ ਅੱਜ ਜੋ ਸਤਿਗੁਰੂ ਹੁਕਮ ਬਖਸ਼ਿਸ਼ ਕਰਦੇ ਨੇ ਉਹਦੀ ਬਾਬਤ ਵਿਚਾਰ ਕਰਨੀ ਹੈ। ਵੈਸਾਖ ਧੀਰਨ ਕਿਉ ਵਾਢੀਆਂ ਜਿਨ੍ਹਾਂ ਪ੍ਰੇਮ ਵਿਛੋਹ, ਹਰ ਸਾਜਨ ਪੁਰਖ ਵਿਸਾਰ ਕੇ ਲੱਗੀ ਮਾਇਆ ਤੋਹ। ਵਿਸਾਖ ਦੇ ਮਹੀਨੇ ਦੇ ਵਿੱਚ ਜਿਨ੍ਹਾਂ ਦੇ ਪਰਮੇਸ਼ਰ ਪ੍ਰਭੂ ਪਤੀ ਪਰਮਾਤਮਾ ਦੇ ਨਾਲ ਵਿਛੋੜਾ ਪਿਆ ਹੋਇਆ ਹੈ, ਨਾਮ ਨਹੀਂ ਜਪਦੇ, ਸਤਿਗੁਰੂ ਦੇ ਨਾਲ ਪਿਆਰਿਓ ਨਹੀਂ ਜੁੜਦੇ, ਤਿਨਾਂ ਨੂੰ ਉਹ ਸਮਾਂ ਵੱਢ ਵੱਢ ਕੇ ਖਾਂਦਾ ਹੈ। ਹਰੀ ਪਰਮਾਤਮਾ ਜਿਹੜਾ ਸੱਜਣ ਹੈ ਉਹਨੂੰ ਵਿਸਾਰ ਲਿਆ ਤੇ ਮਾਇਆ ਦੀਆਂ ਗਿਣਤੀਆਂ ਮਿਣਤੀਆਂ ਵਿੱਚ ਪੈ ਗਏ, ਮਾਇਆ ਦੇ ਪਿੱਛੇ ਹੱਥ ਧੋ ਕੇ ਪੈ ਗਏ। ਪਰ ਪਿਆਰਿਓ ਇਹ ਵੀ ਪਤਾ ਹੈ ਕਿ ਇਹ ਮਾਇਆ ਸਾਥ ਨਹੀਂ ਨਿਭਾਉਂਦੀ, ਜਿਤਨਾ ਚਿਰ ਤੱਕ ਬੰਦਾ ਜੀਵਤ ਹੈ ਉਹਦੇ ਨਾਲ ਨਿਭਦੀ ਹੈ, ਉਸ ਤੋਂ ਬਾਅਦ ਇਹ ਨਹੀਂ ਜਾਂਦੀ। ਤੇ ਇਸ ਦੀ ਪ੍ਰਥਾਏ ਗੁਰਬਾਣੀ ਦੇ ਵਿੱਚ ਪਿਆਰਿਓ ਦਰਜ ਹੈ, ਖਸਮ ਮਰੈ ਤੋ ਨਾਰ ਨਾ ਰੋਵੈ, ਉਸ ਰਖਵਾਰਾ ਔਰੋ ਹੋਵੇ।
ਹੁਣ ਸਮਝਣ ਦੀ ਗੱਲ ਹੈ, ਅਸੀਂ ਸਿੱਧਾ ਸਿੱਧਾ ਸਮਝਦੇ ਹਾਂ, ਪਰ ਅਸਲੀਅਤ ਜੋ ਸਾਨੂੰ ਸਮਝਾਈ ਹੈ ਗੁਰੂ ਸਾਹਿਬ ਨੇ ਕਿ ਮਾਇਆ ਜਿਹੜੀ ਹੈ ਉਹ ਔਰਤ ਹੈ, ਤੇ ਇਹ ਜਿਹੜੀ ਮਾਇਆ ਪਿਆਰਿਓ ਔਰਤ ਹੈ, ਜਦੋਂ ਉਹਦਾ ਖਸਮ ਜਿਹੜਾ ਹੈ ਮਾਲਕ ਉਹਦਾ ਮਰ ਜਾਵੇ, ਉਹ ਰੋਂਦੀ ਨਹੀਂ। ਉਸ ਰਖਵਾਰਾ ਔਰ ਹੋਵੇ। ਉਸ ਬਾਪੂ ਦੇ ਤਿੰਨ ਪੁੱਤਰ ਨੇ, ਉਹਨਾਂ ਦੇ ਵਿੱਚ ਹਿੱਸੇ ਵੰਡੇ ਗਏ, ਇਸ ਕਰਕੇ ਮਾਇਆ ਨਹੀਂ ਰੋਂਦੀ, ਉਹਦੇ ਤਿੰਨ ਖਸਮ ਪੈਦਾ ਹੋ ਗਏ। ਸੋ ਸਤਿਗੁਰੂ ਇੱਥੇ ਇਹੀ ਬਚਨ ਸਮਝਾ ਰਹੇ ਨੇ ਕਿ ਹਰ ਸਾਜਨ ਪੁਰਖ ਵਸਾਰ ਕੇ ਲੱਗੀ ਮਾਇਆ ਧੋ, ਮਾਇਆ ਦੇ ਪਿੱਛੇ ਹੱਥ ਧੋ ਕੇ ਪੈ ਗਏ। ਪੁੱਤਰ ਕਲੱਤਰ ਨਾ ਸੰਗ ਧਨਾ ਹਰਿ ਵਨਾਸੀ ਉਹ। ਤੇ ਪਿਆਰਿਓ ਪੁੱਤਰ, ਰਿਸ਼ਤੇਦਾਰ, ਘਰ ਦੇ ਜੀ, ਸਾਰਿਆਂ ਦੇ ਵਿੱਚ ਮੋਹ ਪੈ ਗਿਆ। ਪਰਮੇਸ਼ਰ ਦੇ ਨਾਲੋਂ ਮੋਹ ਪਿੱਛੇ ਹਟਿਆ। ਪਲਚ ਪਲਚ ਸਗਲੀ ਮੋਏ ਝੂਠੇ ਧੰਦੇ ਮੋਹ। ਇਹ ਜੋ ਕੁਛ ਸਾਨੂੰ ਪਿਆਰਿਓ ਨਜ਼ਰ ਆਉਂਦਾ ਹੈ ਗੁਰਬਾਣੀ ਅਨੁਸਾਰ ਜਾਂ ਗੁਰੂਆਂ ਅਨੁਸਾਰ, ਇਹ ਸਾਰਾ ਝੂਠ ਹੈ। ਝੂਠ ਤੋਂ ਭਾਵ ਕਿ ਪਸਾਰਾ ਜਿਹੜਾ ਖਤਮ ਹੋਣ ਵਾਲਾ, ਉਹਨੂੰ ਸਤਿਗੁਰੂ ਨੇ ਝੂਠਾ ਪਸਾਰਾ ਹੀ ਲਿਖਿਆ ਹੈ। ਪਲਚ ਪਲਚ ਸਗਲੀ ਮੋਏ ਝੂਠੇ ਧੰਦੇ ਮੋਹ, ਇੱਕ ਹਰ ਕੇ ਨਾਮ ਬਿਨ ਅੱਗੇ ਲਈਏ ਖੋਏ। ਹੁਣ ਪਿਆਰਿਓ ਜਿਤਨੀ ਮਰਜ਼ੀ ਦਇਆ ਦਾਤ ਹੋਵੇ, ਜਿਤਨਾ ਮਰਜ਼ੀ ਮਾਇਆ ਹੋਵੇ, ਜਿਤਨਾ ਮਰਜ਼ੀ ਰੁਪਈਆ ਹੋਵੇ, ਜਿਤਨੇ ਮਰਜ਼ੀ ਸਾਡੇ ਕੋਲ ਰਹਿਣ ਸਹਿਣ ਵਾਸਤੇ ਚੰਗਾ ਕੰਮ ਹੋਵੇ, ਪਰ ਪਿਆਰਿਓ ਸਤਿਗੁਰੂ ਕਹਿੰਦਾ ਕਿ ਹਰੀ ਪਰਮਾਤਮਾ ਦੇ ਨਾਮ ਤੋਂ ਬਗੈਰ ਜੋ ਕੁਛ ਵੀ ਪਿਆਰਿਆ ਤੇਰੇ ਕੋਲ ਉਹ ਅੱਗੇ ਜਾਂਦਿਆਂ ਖੋਹ ਲੈਣਾ। ਇਕਸ ਹਰ ਕੇ ਨਾਮ ਬਿਨ ਅੱਗੇ ਲਈਏ ਖੋਏ, ਸਾਰਾ ਕੁਛ ਹੀ ਖੁੱਸ ਜਾਣਾ ਹੈ, ਨਾਲ ਕੀ ਜਾਣਾ ਹੈ? ਸਿਰਫ ਪਰਮੇਸ਼ਰ ਦਾ ਨਾਮ ਜਾਣਾ ਹੈ। ਜਿਹੜਾ ਮੁੱਲ ਨੂੰ ਨਹੀਂ ਪਰਮੇਸ਼ਰ ਦੇ ਸਿਮਰਨ ਕੀਤਿਆਂ ਮਿਲਦਾ ਹੈ, ਫ੍ਰੀ ਨੂੰ ਮਿਲਦਾ ਹੈ, ਔਰ ਜਿਹੜਾ ਕਰ ਲਵੇਗਾ ਉਹੀ ਉਹਦਾ ਸੁੱਖ ਪ੍ਰਾਪਤ ਕਰੇਗਾ, ਦੂਜੇ ਦੇ ਵੱਸ ਦੀ ਗੱਲ ਨਹੀਂ ਹੈ। ਦਇਓ ਵਸਾਰ ਵਿਗੁਚਨਾ ਪ੍ਰਭ ਬਿਨ ਅਵਰ ਨ ਕੋਏ। ਤੇ ਪਿਆਰਿਓ ਪਰਮੇਸ਼ਰ ਨੂੰ ਵੀ ਅਸੀਂ ਵਿਸਾਰ ਲਿਆ ਤੇ ਪਰਮੇਸ਼ਰ ਤੋਂ ਬਗੈਰ ਦੂਜਾ ਸਹਾਰਾ ਵੀ ਕੋਈ ਨਹੀਂ। ਇਸ ਚੀਜ਼ ਦੀ ਸਮਝ ਸਾਡੇ ਹਿਰਦੇ ਵਿੱਚ, ਸਾਡੇ ਮਨ ਦੇ ਵਿੱਚ ਨਹੀਂ ਬੱਝੀ। ਪ੍ਰੀਤਮ ਚਰਣੀ ਜੋ ਲੱਗੇ ਤਿਨ ਕੀ ਨਿਰਮਲ ਸੋਏ। ਤੇ ਪਿਆਰਿਓ ਜਿਹੜੇ ਪਰਮਾਤਮਾ ਨਾਲ ਜੁੜਦੇ ਆ, ਜਿਹੜੇ ਉਸ ਮਾਲਕ ਦੇ ਨਾਲ ਜੁੜਦੇ ਨੇ, ਉਹਨਾਂ ਦਾ ਮਨ ਨਿਰਮਲ ਹੋ ਜਾਂਦਾ ਹੈ, ਪਵਿੱਤਰ ਹੋ ਜਾਂਦਾ ਹੈ। ਉਹਨਾਂ ਦੀ ਸੋਚ, ਉਹਨਾਂ ਦੀ ਸਮਝ ਨਿਰਮਲ ਹੋ ਕੇ ਪਰਮੇ ਪਰਮਾਤਮਾ ਦੇ ਚਰਨਾਂ ਦਾ ਓਟ ਆਸਰਾ ਲੈਂਦੀ ਪਿਆਰਿਓ, ਤੇ ਪਰਮਾਤਮਾ ਦੇ ਨਾਲ ਜੁੜ ਜਾਂਦੀ ਹੈ। ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਏ, ਵੈਸਾਖ ਸੁਹਾਵਾ ਤਾਂ ਲੱਗੇ ਜਾਂ ਸੰਤ ਭੇਟੇ ਹਰ ਸੋਏ। ਸੋ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੇਂ ਨਾਨਕ ਅਕਾਲ ਪੁਰਖ ਪਰਮਾਤਮਾ ਦੇ ਅੱਗੇ ਬੇਨਤੀ ਕਰਦੇ ਨੇ ਕਿ ਏ ਪ੍ਰਭੂ, ਸਾਡੇ ਵਾਸਤੇ ਵੱਡੀ ਪ੍ਰਾਪਤੀ ਇਹੀ ਹੋਵੇਗੀ ਕਿ ਤੂੰ ਸਾਨੂੰ ਪ੍ਰਾਪਤ ਹੋ ਮਿਲ। ਤੇਰੇ ਤੋਂ ਬਗੈਰ ਇਹ ਜੀਵਨ ਜਿਹੜਾ ਹੈ ਵਿਹੂਣਾ ਹੈ, ਤੇਰੇ ਤੋਂ ਬਗੈਰ ਇਹ ਜ਼ਿੰਦਗੀ ਦੀ ਬਾਜੀ ਜਿਹੜੀ ਜਿੱਤ ਕੇ ਨਹੀਂ ਜਾ ਸਕਦੇ, ਹਾਰ ਕੇ ਜਾ ਸਕਦੇ। ਤੇ ਤਾਂ ਕਰਕੇ ਲਿਖਿਆ ਸਤਿਗੁਰੂ, ਵੈਸਾਖ ਸੁਹਾਵਾ ਤਾਂ ਲੱਗੇ ਜਾਂ ਸੰਤ ਭੇਟੇ ਹਰ ਸੋਏ। ਪਿਆਰਿਓ, ਵਿਸਾਖ ਦਾ ਮਹੀਨਾ ਉਹਨਾਂ ਨੂੰ ਸੋਹਣਾ ਲੱਗਦਾ ਹੈ ਜਿਨ੍ਹਾਂ ਨੂੰ ਪ੍ਰਭੂ ਪਤੀ ਦੇ ਪਿਆਰ ਦੀ ਮਨ ਦੇ ਵਿੱਚ ਤਾਂਘ ਹੋਵੇ, ਜਿਹੜੇ ਪਰਮੇਸ਼ਰ ਦੇ ਨਾਲ ਜੁੜਦੇ ਨੇ, ਜਿਹੜੇ ਪਰਮਾਤਮਾ ਤੋਂ ਬਗੈਰ ਹੋਰ ਕੋਈ ਆਸਰਾ ਨਹੀਂ ਲੈਂਦੇ, ਤੇ ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਦੇ ਨੇ ਤੇ ਉਹਨਾਂ ਦੇ ਨਾਲ, ਸਤਿਗੁਰੂ ਦੇ ਨਾਲ ਉਹਨਾਂ ਦੀ ਭੇਟ ਵਾਰਤਾ ਹੋ ਜਾਂਦੀ ਹੈ।
ਵੈਸਾਖ ਭਲਾ ਸੁਆਖਾਂ ਵੇਸ ਕਰੇ, ਧਾਮ ਦੇਖੀ ਹਰ ਦਵਾਰ ਆਵੋ ਦਇਆ ਕਰੇ। ਕਰ ਆਵੋ ਪਿਆਰੇ ਦੁੱਤਰ ਤਾਰੇ, ਤੁਧ ਬਿਨ ਆਢ ਨ ਮੋਲੋ। ਕੀਮਤ ਕੌਣ ਕਰੇ ਤੁਧ ਭਾਵਾ, ਦੇਖ ਦਿਖਾਵੈ ਢੋਲੋ। ਦੂਰ ਨ ਜਾਣੋ ਅੰਤਰ ਮਾਨਾ, ਹਰ ਕਾ ਮਹਲ ਪਛਾਨਾ। ਨਾਨਕ ਵੈਸਾਖੀ ਪ੍ਰਭ ਭਾਵੈ, ਸੁਰਤ ਸ਼ਬਦ ਮਨ ਮਾਨਾ। ਸੋ ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਵਿਸਾਖ ਦਾ ਮਹੀਨਾ ਚੰਗਾ ਲੱਗਦਾ ਹੈ। ਰੁੱਖਾਂ ਦੀਆਂ ਲਕੜਾਂ ਸਜ ਪਈਆਂ ਮੁਟਿਆਰਾਂ ਵਾਂਗ ਕੂਲੇ ਕੂਲੇ ਪੱਤਰਾਂ ਦਾ ਹਾਰ ਸ਼ਿੰਗਾਰ ਕਰਦੀਆਂ ਨੇ, ਔਰ ਹਾਰ ਸ਼ਿੰਗਾਰ ਵੇਖ ਕੇ ਪਤੀ ਤੋਂ ਵਿਛੜੀ ਨਾਰ ਦੇ ਅੰਦਰ ਵੀ ਪਤੀ ਨੂੰ ਮਿਲਣ ਦੀ ਤੂਹ ਪੈਦਾ ਹੁੰਦੀ ਹੈ ਤੇ ਉਹ ਆਪਣੇ ਘਰ ਦੇ ਬੂਹੇ ਵਿੱਚ ਖਲੋਤੀ ਰਾਹ ਤੱਕਦੀ ਹੈ।
ਸੋ ਘਰ ਆਓ ਪਿਆਰੇ ਦੁੱਤਰ ਤਾਰੇ, ਤੁਧ ਬਿਨ ਅੱਡ ਨਾ ਮੋਲੋ। ਕੁਝ ਵੀ ਚੰਗਾ ਨਹੀਂ ਲੱਗਦਾ। ਕੀਮਤ ਕੌਣ ਕਰੇ ਤੁਧ ਭਾਵਾਂ, ਦੇਖ ਦਿਖਾਵੇ ਤੋਲੋ। ਇਸ ਤਰ੍ਹਾਂ ਕੁਦਰਤ ਰਾਣੀ ਦਾ ਸੋਹ ਸ਼ਿੰਗਾਰ ਵੇਖ ਕੇ ਉਮਹਾ ਭਰੀ ਜੀਵ ਇਸਤਰੀ ਆਪਣੇ ਹਿਰਦੇ ਦਰ ਤੇ ਪ੍ਰਭੂ ਪਤੀ ਦੀ ਉਡੀਕ ਕਰਦੀ ਹੈ। ਆਖਦੀ ਹੈ, ਪ੍ਰਭੂ ਮਿਹਰ ਕਰ, ਮੇਰੇ ਹਿਰਦੇ ਘਰ ਵਿੱਚ ਆਓ। ਹੇ ਪਿਆਰੇ, ਮੇਰੇ ਘਰ ਵਿੱਚ ਆਓ, ਮੈਨੂੰ ਇਸ ਬਿਖਮ ਸੰਸਾਰ ਸਮੁੰਦਰ ਵਿੱਚੋਂ ਪਾਰ ਲੰਘਾ ਦਿਓ। ਤੈਥੋਂ ਬਿਨਾਂ ਮੇਰੀ ਕਦਰ ਅੱਧੀ ਕੌਡੀ ਜਿੰਨੀ ਵੀ ਨਹੀਂ ਰਹੀ। ਪਰ ਹੇ ਮਿੱਤਰ ਪ੍ਰਭੂ, ਜੇ ਗੁਰੂ ਤੇਰਾ ਦਰਸ਼ਨ ਕਰਕੇ ਮੈਨੂੰ ਵੀ ਦਰਸ਼ਨ ਕਰਾ ਦੇਵੇ, ਤਾਂ ਜੇ ਮੈਂ ਤੈਨੂੰ ਚੰਗੀ ਲੱਗ ਪਵਾਂ ਤਾਂ ਕੌਣ ਮੇਰਾ ਮੁੱਲ ਪਾ ਸਕਦਾ ਹੈ? ਫਿਰ ਤੂੰ ਮੈਨੂੰ ਕਿਤੇ ਦੂਰ ਨਹੀਂ ਜਾਪੇਗਾ, ਮੈਨੂੰ ਯਕੀਨ ਹੋ ਜਾਵੇਗਾ ਤੂੰ ਮੇਰੇ ਅੰਦਰ ਵਸ ਰਿਹਾ ਹੈ। ਉਸ ਟਿਕਾਣੇ ਦੀ ਮੈਨੂੰ ਪਛਾਣ ਹੋ ਜਾਏਗੀ ਜਿੱਥੇ ਤੂੰ ਵਸਦਾ ਹੈ। ਹੇ ਨਾਨਕ, ਵਿਸਾਖ ਵਿੱਚ ਕੁਦਰਤ ਰਾਣੀ ਦਾ ਸੋਹ ਸ਼ਿੰਗਾਰ ਵੇਖ ਕੇ ਉਹ ਜੀਵ ਇਸਤਰੀ ਪ੍ਰਭੂ ਪਤੀ ਪਰਮਾਤਮਾ ਦਾ ਮਿਲਾਪ ਹਾਸਲ ਕਰ ਲੈਂਦੀ ਹੈ, ਜਿਸ ਦੀ ਸੂਰਤ ਗੁਰੂ ਦੇ ਸ਼ਬਦ ਵਿੱਚ ਜੁੜੀ ਹੋਈ ਸੁਰਤ ਹੈ, ਜਿਸ ਦਾ ਮਨ ਸਿਫਤ ਸਲਾਹ ਦੇ ਵਿੱਚ ਗਿੱਝ ਜਾਂਦਾ ਹੈ। ਸੋ ਗੁਰੂ ਸਵਾਰਿਓ, ਵਿਸਾਖ ਭਲਾ ਸਾਖਾਂ ਵੇਸ ਕਰੇ। ਵਿਸਾਖ ਦੇ ਮਹੀਨੇ ਦੇ ਵਿੱਚ ਕਰੂੰਬਲਾਂ ਦੀਆਂ ਨਵੀਆਂ ਕਰੂੰਬਲਾਂ ਫੁੱਟਦੀਆਂ ਨੇ, ਪੁਰਾਣੇ ਪੱਤੇ ਖੜਖੜ ਕਰਕੇ ਰੁੱਖਾਂ ਨਾਲੋਂ ਟੁੱਟਦੇ ਨੇ, ਨਵੀਆਂ ਕਰੂੰਬਲਾਂ ਨਵੇਂ ਪੱਤੇ ਨਲਕੇ ਬਹੁਤ ਸੁਹਾਵਣੇ ਹੋ ਜਾਂਦੇ ਆ। ਚਾਰ ਚੁਫੇਰੇ ਪੱਕੀ ਫਸਲ ਨੂੰ ਵੇਖ ਕੇ ਵੀ ਬੜੀ ਮਨ ਨੂੰ ਖੁਸ਼ੀ ਹੁੰਦੀ ਹੈ। ਤਨ ਦੇਖੇ ਹਰ ਦੁਆਰ ਆਓ ਦਇਆ ਕਰੇ। ਸਤਿਗੁਰੂ ਦੇ ਦਰ ਨੂੰ ਉਹ ਜੀਵ ਰੂਪੀ ਇਸਤਰੀ ਬਾਹਰ ਬੂਹੇ ਤੇ ਖੜ੍ਹ ਕੇ ਤੱਕ ਰਹੀ ਹੈ। ਹਉ ਖਰੀ ਤੱਕਾਂ ਕਰ ਆਪਣੇ ਮੈਂ ਮਨ ਚਾਉ ਘਨੇਰਾ ਰਾਮ। ਪਰਮੇਸ਼ਰ ਨੂੰ ਆਵਾਜ਼ਾਂ ਮਾਰਦੀ ਹੈ।
ਦਇਆ ਦੇ ਸਾਗਰ ਮੇਰੇ ਘਰ ਦੇ ਵਿੱਚ ਆ। ਘਰ ਆਓ ਪਿਆਰੇ ਦੁੱਤਰ ਤਾਰੇ, ਤੁਧ ਬਿਨ ਅੱਡ ਨਾ ਮੋਲੋ। ਇਹ ਪਰਮੇਸ਼ਰ, ਇਹ ਦੁੱਤਰ ਰਸਤਿਆਂ ਦੇ ਵਿੱਚੋਂ ਵੀ ਲੰਘਾਉਣ ਵਾਲਿਆ। ਦੁੱਤਰ ਕਠਨ ਰਸਤੇ ਨੂੰ ਕਹਿੰਦੇ ਪਿਆਰਿਓ, ਤੇਰੇ ਤੋਂ ਬਗੈਰ ਕੋਈ ਹਾਲ ਨਹੀਂ ਹੈ। ਕੀਮਤ ਕੌਣ ਕਰੇ ਤੁਧ ਭਾਵਾਂ, ਦੇਖ ਦਿਖਾਵੇ ਢੋਲੋ। ਐਸਾ ਕੋਈ ਗੁਰੂ, ਐਸਾ ਕੋਈ ਸੱਜਣ ਮਿਲ ਜਾਵੇ ਮੈਨੂੰ, ਆਪਣੇ ਪ੍ਰਭੂ ਪਤੀ ਪਰਮਾਤਮਾ ਦੇ ਦਰਸ਼ਨ ਹੋ ਜਾਣ। ਦੂਰ ਨ ਜਾਣਾ ਅੰਤਰ ਮਾਨਾ, ਹਰ ਕਾ ਮਹਿਲ ਪਛਾਨਾ। ਨਾਨਕ ਵੈਸਾਖੀ ਪ੍ਰਭ ਭਾਵੇ, ਸੁਰਤ ਸ਼ਬਦ ਮਨ ਮਾਨਾ। ਮੈਂ ਉਸ ਪਿਆਰੇ ਤੋਂ ਦੂਰ ਨਾ ਜਾਵਾਂ, ਉਸ ਪਿਆਰੇ ਦੀ ਸਿਫਤ ਸਲਾਹ ਦੇ ਵਿੱਚ ਜੁੜ ਜਾਵਾਂ। ਮੇਰਾ ਮਨ ਉਸ ਪ੍ਰਭੂ ਪਤੀ ਪਰਮਾਤਮਾ ਦੇ ਨਾਲ ਜੁੜ ਜਾਵੇ, ਮੇਰੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਜਾਵੇ। ਸੋ ਇਹ ਸੀ ਪਿਆਰਿਓ ਤਖਾਰੀ ਰਾਗ ਦੇ ਵਿੱਚ ਸਾਹਿਬਾਂ ਵੱਲੋਂ ਬਖਸ਼ਿਸ਼ਾਂ ਜੋ ਆਪ ਜੀ ਨਾਲ ਸਾਂਝੀਆਂ ਕੀਤੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ ਜੀ। ਸਾਡੇ YouTube channel ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਉਂਦੇ ਰਹੋ ਤਾਂ ਕਿ ਅਸੀਂ ਵੱਧ ਤੋਂ ਵੱਧ ਆਪ ਜੀ ਦੇ ਨਾਲ ਵਿਚਾਰਾਂ ਸਾਂਝੀਆਂ ਕਰ ਸਕੀਏ। ਅਗਰ ਆਪ ਜੀ ਨੂੰ ਚੰਗੀ ਲੱਗੇ ਤੇ ਪਿਆਰਿਓ ਲਾਈਕ, ਕਮੈਂਟ ਅਤੇ ਸਬਸਕ੍ਰਾਈਬ ਕਰ ਦੇਣਾ, ਨਹੀਂ ਤੇ ਇਗਨੋਰ ਕਰ ਦੇਣਾ। ਸਾਡੀ ਇੰਨੀ ਕੁ ਹੀ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।